ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਰਿਆਂ ਅੱਗੇ ਅਪੀਲ ਆ ਕਿ ਅਗਰ ਤੁਹਾਨੂੰ ਤੁਹਾਡੇ ਗਲੀ 'ਚ, ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੁੱਤਾ, ਬਿੱਲੀ ਜਾਂ ਕੋਈ ਵੀ ਜਾਨਵਰ ਇੱਦਾਂ ਦਾ ਮਿਲਦਾ ਵਾ, ਤਾਂ ਇੰਨੀ ਕੁ ਸੇਵਾ ਜ਼ਰੂਰ ਆਪਣੇ ਹਿੱਸੇ ਲਿਆ ਕਰੋ, ਉਹਨੂੰ ਦੱਬ ਦਿਆ ਕਰੋ ਕਿ ਉਹਦੀ ਲਾਸ਼ ਦੀ ਬੇਅਦਬੀ ਨਾ ਹੋਵੇ।
ਡੂੰਘਾ ਕਰ ਤੂੰ ਹੀ ਪੱਟੀ
ਥੋੜਾ ਡੂੰਘਾ ਕਰ ਇਹਨੂੰ, ਇੱਥੋਂ ਡੂੰਘਾ ਕਰ ਲਾ।
ਘੱਟੋ ਘੱਟ ਦੋ ਫੁੱਟ ਡੂੰਘਾ ਕਰ ਇਹਨੂੰ।
ਮੈਂ ਕਰੂੰਗਾ।
ਉੱਥੋਂ ਦਾ ਬਿੱਲ ਕੁੱਤਿਆਂ ਨੇ।
ਡੂੰਘਾ ਕਰਾ ਜੀ ਇਹਨੂੰ।
ਹੂੰ।
ਆ ਜਾ, ਆ ਜਾ ਓਏ, ਆਇਆ ਪਾਲਾ ਸੇਵਾ, ਆਇਆ ਪਾ ਸੇਵਾ।
ਹੋਰ ਡੂੰਘਾ ਕਰ।
ਕੋਈ ਨਹੀਂ ਕਰ ਮਰਿਆ ਪਾ, ਤੂੰ ਵੀ ਆਪਣੀ ਸੇਵਾ ਪਾ ਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦਿਵਾਲੀ ਦਾ ਦਿਨ ਸੀਗਾ ਅੱਜ ਤੇ ਕੱਲ ਹੋਇਆ ਕਿ ਕੱਲ ਨਾ ਆਪਣੀ ਗਲੀ ਦੇ ਵਿੱਚ ਘਰ ਤੋਂ ਥੋੜ੍ਹੇ ਜਿਹਾ ਪਰੇ ਇੱਕ ਨਾ ਬਿੱਲੀ, ਜਾਂ ਸਵੇਰੇ ਉੱਠੇ ਤਾਂ ਨਾ ਇੱਕ ਬਿੱਲੀ ਮਰੀ ਪਈ ਸੀਗੀ ਤੇ ਕਿਸੇ ਨੇ ਚੱਕੀ ਨਹੀਂ ਵਿਚਾਰੀ। ਤੇ ਉਹੀ ਬਿੱਲੀ ਦੀ ਚਲੋ ਸੇਵਾ ਦੇ ਲਈ ਕਿ ਉਹਦਾ ਸਰੀਰ ਆਪਾਂ ਦੱਬ ਦਈਏ ਤੇ ਉਹ ਲੈ ਕੇ ਆਏ ਆ ਆਪਾਂ ਤਕਰੀਬਨ, ਕਿਉਂਕਿ ਸ਼ਹਿਰ 'ਚ ਤੁਹਾਨੂੰ ਪਤਾ ਵਾ ਜਗ੍ਹਾ ਚਾਰੇ ਪਾਸੇ ਨਾ ਪੱਕੀ ਆ, ਕਿਤੇ ਕੱਚੀ ਜਗ੍ਹਾ ਹੈ ਨਹੀਂ ਗੀ। ਤੇ ਹੁਣ ਆਪਾਂ ਆਪਣੇ ਘਰ ਤੋਂ ਤਕਰੀਬਨ ਦਸ ਤੋਂ ਪੰਦਰਾਂ ਕਿਲੋਮੀਟਰ ਦੂਰ ਆਏ ਆ ਤੇ ਆ ਟੋਆ ਪੱਟਣ ਲੱਗੇ ਹੋਏ ਆ। ਦੇਖੋ ਬਹੁਤ ਹੈ ਇੰਨਾ, ਢਾਈ ਤੋਂ ਤਿੰਨ ਫੁੱਟ ਡੂੰਘਾ ਟੋਆ ਪੱਟ ਲਿਆ ਵਾ ਤੇ ਬਸ ਠੀਕ ਆ, ਇੰਨਾ ਬਹੁਤ ਆ। ਤੇ ਇੱਥੇ ਹੁਣ ਆਪਾਂ ਦੱਬਦੇ ਆ ਬਿੱਲੀ। ਬਹੁਤ ਆ ਕਾਕਾ, ਬਹੁਤ ਆ। ਆਹ ਮੁੰਡੇ ਨੇ, ਆਹ ਦੇਖੋ ਇੱਧਰ, ਇਹ ਮੁੰਡਾ ਇੱਕ ਉਹ ਖੜਾ ਵਾ, ਇਹ ਦੋਨੇ ਨਾ ਸੇਵਾ ਕਰਨ ਨੂੰ ਬੜੇ ਤੇਜ਼ ਨੇ। ਪਹਿਲਾਂ ਵੀ ਇਹਨਾਂ ਨੇ ਇਦਾਂ ਦੇ ਕਾਫੀ ਜਾਨਵਰ ਹਨਾ, ਕੁੱਤੇ, ਬਿੱਲੀਆਂ ਤੇ ਜਿਹੜੇ ਵਿਚਾਰੇ ਰੋਡ ਦੇ ਉੱਪਰ ਜਾਂ ਗਲੀ 'ਚ ਜਾਂ ਪਿੰਡ ਦੇ ਵਿੱਚ ਅਣਾਈ ਮੌਤ ਮਰ ਜਾਂਦੇ ਨੇ, ਇਹਨਾਂ ਨੇ ਬਹੁਤ ਸੇਵਾ ਕੀਤੀ ਆ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਇਹਨਾਂ ਨੇ ਦੱਬਿਆ ਵਾ ਤੇ ਰੱਬ ਇਹਨਾਂ ਨੂੰ ਤਰੱਕੀਆਂ ਦੇਵੇ ਹੋਰ। ਇਹਨਾਂ ਦੇ ਹਿੱਸੇ ਸੇਵਾ ਬਹੁਤ ਆਈ ਆ ਦੋਨਾਂ ਦੇ ਪਹਿਲਾਂ ਵੀ। ਚੱਲ ਠੀਕ ਆ।
ਇੱਧਰੋਂ
ਹੂੰ।
ਤੇ ਆਪਾਂ ਨਾ
ਐ ਕਰ, ਮੇਰੀ ਗੱਲ ਸੁਣ, ਪਹਿਲਾਂ ਨਾ ਆ ਬੋਰੀ ਕਰ, ਬੋਰੀ ਚੋਂ ਬਿੱਲੀ ਕੱਢ ਲਾ।
ਹੈ ਲਿਫਾਫਾ ਕੱਟਾਂ ਪਹਿਲਾਂ।
ਕੱਢ ਲਈ। ਆ ਬੋਰੀ ਥੱਲੇ ਵਿਛਾ ਦੇ,
ਤੇ ਆਪਾਂ ਨਾ ਲਿਫਾਫੇ ਦੇ ਲਿਫਾਫੇ 'ਚ ਪਾ ਕੇ ਬੋਰੀ 'ਚ ਪਾਈ ਹੋਈ ਸੀਗੀ, ਬੋਰੀ ਥੱਲੇ ਗਲ ਜੂਗੀ।
ਬੋਰੀ ਥੱਲੇ ਵਿਛਾ ਦੇ, ਵਿਛਾ ਦੇ, ਕੋਈ ਨਹੀਂ ਹੁੰਦਾ।
ਵਾਹਿਗੁਰੂ ਵਾਹਿਗੁਰੂ
ਕੀੜੇ ਮਕੌੜੇ ਨੇ ਆਪੇ। ਪੈਰ ਪੈਰ ਨਾ ਮਾਰੀ, ਹੱਥ ਲਾ।
ਆ ਤੇ
ਓਏ ਕਹੀ ਲੈ ਲਾ, ਕਹੀ ਦਾ ਮੁੱਠਾ ਮਾਰ ਥੱਲੇ ਨੂੰ।
ਵਾਹਿਗੁਰੂ
ਲਫਾਫੇ ਤੋਂ ਕੱਢ ਕੇ ਪਾਈ, ਲਫਾਫਾ ਗਲਣਾ ਨਹੀਂ।
ਵਾਹਿਗੁਰੂ ਵਾਹਿਗੁਰੂ ਭਲਾ ਕਰੇ।
ਸਰਾਫਾ
ਲਫਾਫਾ ਨਾ ਛੱਟਾ ਹਜੇ। ਜਿਹਦੇ ਬਿੱਲੀ ਦਾ ਪੂਰੇ ਦੇ ਲਫਾਫਾ, ਬਿੱਲੀ ਦਾ ਮੂੰਹ ਸਿੱਧਾ ਕਰ ਦੇ ਜਾਂ ਕਰ ਦੇ।
ਕਰ ਮਾੜਾ ਜਿਹਾ ਸੇਵਾ ਲੈ ਆਓ।
ਸੇਵਾ ਦਾ ਭਲਾ ਹੋ
ਤੇ ਦੇਖੋ ਵਿਚਾਰੀ ਬਿੱਲੀ, ਕੋਲੇ ਆ ਕੇ ਦਿਖਾ। ਵਾਹਿਗੁਰੂ ਭਲਾ ਕਰੇ। ਰੱਬ ਜਿੰਨੇ ਇਹਦੇ ਸਾਹ ਰੱਬ ਨੇ ਦਿੱਤੇ ਸੀਗੇ, ਇਹਨੇ ਆਪਣੇ ਸਾਹ ਪੂਰੇ ਕਰ ਲਏ ਤੇ ਹੋਰ ਰੱਬ ਇਹਨੂੰ ਕਿਸੇ ਵਧੀਆ ਜੂਨ ਦੇ ਵਿੱਚ ਪਾਵੇ।
ਪੈ ਜਾ।
ਚਲੋ ਜੋ ਸਾਡੇ ਤਿੰਨਾਂ ਦੇ ਹਿੱਸੇ ਸੇਵਾ ਸੀ, ਆਪਣੇ ਹਿੱਸੇ ਦੀ ਸੇਵਾ ਅਸੀਂ ਕਰ ਲਈ ਆ। ਤੇ ਐਦਾਂ ਨੂਣ ਜ਼ਰੂਰ ਪਾਇਆ ਕਰੋ ਜਾਨਵਰ ਦੇ ਉੱਪਰ।
ਚੱਲ ਗਏ ਜੀ।
ਇਹਦੀ ਪੂੰਛ ਉਹ ਦਰ ਸਿੱਟ।
ਠੀਕ ਆ ਜੀ,
ਨਹੀਂ ਸਕੂਲ ਲੈ ਲਾ ਮਾਰ Tony ਭਰ ਦੇ ਹੁਣ ਤਾਂ ਤੋਂ
ਵਾਹਿਗੁਰੂ। ਪਰ ਦੀਏ
ਹੂੰ।
ਉੱਥੇ ਨਾ ਆ ਮਾਰ ਕੇ ਨੂੰ ਪੱਥਰ ਕਰ ਦੇ,
ਆ ਵੀ ਇੱਥੇ।
ਮਾਰ ਕੇ ਦੱਬ ਦੇ ਦੋਵੇਂ ਆ ਮਾਰ ਉੱਤੇ।
ਲੱਭਣ ਲੱਗ
ਹਾਂ, ਪੱਧਰ ਪੱਧਰ ਕਰ ਦੇ ਜਮੇ। ਉੱਤੇ ਚਾਹੇ ਹੋਰ ਮਿੱਟੀ ਛੱਡ ਦੇ ਪਰੋਂ,
ਆਹ ਥੋੜਾ ਨੀਵਾਂ ਰਹਿ ਗਿਆ।
ਮਿੱਟੀ ਪੂਰੀ ਪਾ ਦੇ ਤਾਂ ਪੱਧਰ ਹੋ ਜੂਗਾ ਜਿਹੜਾ
ਹੋਰ।
ਇੱਧਰ ਇੱਧਰ
ਉੱਤੇ ਆ ਹਵਾ ਛੱਡ ਦੇ ਝਾਂਗੀਆਂ ਜੀਆਂ।
ਚਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਰਿਆਂ ਅੱਗੇ ਅਪੀਲ ਆ ਕਿ ਅਗਰ ਤੁਹਾਨੂੰ ਤੁਹਾਡੇ ਗਲੀ 'ਚ, ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੁੱਤਾ, ਬਿੱਲੀ ਜਾਂ ਕੋਈ ਵੀ ਜਾਨਵਰ ਇੱਦਾਂ ਦਾ ਮਿਲਦਾ ਵਾ, ਤਾਂ ਇੰਨੀ ਕੁ ਸੇਵਾ ਜ਼ਰੂਰ ਆਪਣੇ ਹਿੱਸੇ ਲਿਆ ਕਰੋ, ਉਹਨੂੰ ਦੱਬ ਦਿਆ ਕਰੋ ਕਿ ਉਹਦੀ ਲਾਸ਼ ਦੀ ਬੇਅਦਬੀ ਨਾ ਹੋਵੇ। ਠੀਕ ਆ ਜੀ, ਧੰਨਵਾਦ।